ਕਰਮ ਖੰਡ ਕੀ ਬਾਣੀ ਜ਼ੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਾ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਤਾਕੇ ਰੂਪ ਨ ਕਥਨੇ ਜਾਹਿ। ਨਾ ਉਹ ਮਰੈ ਨ ਠਾਗੇ ਜਾਹਿ, ਜਿਨ ਕੈ ਰਾਮ ਬਸੈ ਮਨ ਮਾਹਿ। ਤਿੱਥੈ ਭਗਤ ਵਸੈ ਕੇਲੋ, ਕਰੈ ਆਨੰਦ ਸੱਚਾ ਮਨ ਸੋਏ। ਹਾਂ, ਇਹਨੂੰ ਕਰੈ ਨਹੀਂ ਕਹਿਣਾ, ਕਰੈ। ਕਰੈ ਆਨੰਦ ਸੱਚਾ ਮਨ ਸੋਏ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾਂ ਅੰਤ ਨ ਅੰਤ। ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨ ਕਰੜਾ ਸਾਰ। ਹੁਣ ਪਾਤਸ਼ਾਹ ਸੈਂਤੀ ਨੰਬਰ ਪੌੜੀ ਵਿੱਚ ਦੱਸਦੇ ਨੇ ਕਰਮ ਖੰਡ, ਇਹਨੂੰ ਕਹਿੰਦੇ ਨੇ ਬਖਸ਼ਿਸ਼ ਦਾ ਖੰਡ। ਮੈਂ ਇਹਨੂੰ ਇਸ ਤਰ੍ਹਾਂ ਸਮਝਾਉਣਾ ਵੀ ਜਿਵੇਂ ਤੁਸੀਂ ਆਪਣੇ ਪੁੱਤਰ ਧੀ ਨੂੰ ਕਿਹਾ ਵੀ ਬੇਟਾ ਇਹ ਕੰਮ ਕਰਨਾ, ਉਹਨੇ ਕਿਹਾ ਸਤ ਵਚਨ ਜੀ ਮੈਂ ਕਰਾਂਗਾ, ਉਹਨੇ ਕਰ ਦਿੱਤਾ। ਫਿਰ ਤੁਸੀਂ ਉਹਨੂੰ ਕੀ ਦਿਓਗੇ? ਉਹਨੂੰ ਤੁਸੀਂ ਸ਼ਾਬਾਸ਼ ਦਿਓਗੇ ਕਿ ਫਿੱਟੇ ਮੂੰਹ ਕਹੋਗੇ? ਸ਼ਾਬਾਸ਼। ਮੈਂ ਸਮਝਾਉਣ ਲਈ ਸੌਖੀ ਤੋਂ ਸੌਖੀ ਸ਼ਬਦਾਵਲੀ ਵਰਤ। ਤੁਹਾਡਾ ਨੌਕਰ ਤੁਹਾਡੇ ਕਹੇ ਅਨੁਸਾਰ ਕੰਮ ਕਰ ਦੇਵੇ, ਤੁਸੀਂ ਉਹਨੂੰ ਕੀ ਦਓਗੇ? ਸ਼ਾਬਾਸ਼। ਇਸੇ ਤਰ੍ਹਾਂ ਜਿਹੜਾ ਧਰਮ ਖੰਡ, ਗਿਆਨ ਖੰਡ ਤੇ ਸ਼ਰਮ ਖੰਡ ਵਿੱਚੋਂ ਪਾਸ ਹੋ ਜਾਏਗਾ, ਉਹਨੂੰ ਮਿਲੇਗੀ ਬਖਸ਼ਿਸ਼।
ਬਖਸ਼ਿਸ਼ ਦਾ ਜਿਹੜਾ ਖੰਡ ਹੈ ਉਹਨੂੰ ਕਹਿੰਦੇ ਕਰਮ ਖੰਡ। ਉਹ ਤੇ ਮਿਹਰ ਹੋ ਜਾਏ, ਪਰਮਾਤਮਾ ਦੀ, ਗੁਰੂ ਦੀ ਦਇਆ ਹੋ ਜਾਏ। ਔਰ ਉਹਦੀ ਜਿਹੜੀ ਬਾਣੀ ਹੈ, ਬਾਣੀ ਦਾ ਮਤਲਬ ਬਾਣੀ ਆ ਬੋਲਣ ਵਾਲੀ ਨਹੀਂ, ਉਹਦੀ ਬਣਤਰ ਆਤਮਿਕ ਜ਼ੋਰ ਵਾਲੀ ਹੋ ਜਾਏਗੀ, ਬਲ ਵਾਲੀ ਹੋ ਜਾਏਗੀ। ਉਹ ਜੋ ਕਹੇਗਾ ਨਾ, ਜਿਵੇਂ ਤੁਸੀਂ ਆਪਣੇ ਆਗਿਆਕਾਰੀ ਬੱਚੇ ਦੀ ਗੱਲ ਨਹੀਂ ਮੋੜਦੇ, ਤੁਹਾਡਾ ਹੱਥ ਤੰਗ ਵੀ ਹੋਵੇ ਤੁਸੀਂ ਕਹਿੰਦੇ ਨਹੀਂ ਇਹਦੀ ਗੱਲ ਨਹੀਂ ਮੋੜਨੀ, ਇਹ ਆਗਿਆਕਾਰੀ ਹੈ, ਇਹ ਬੱਚਾ ਸਾਡੇ ਕਹਿਣੇ ਅਨੁਸਾਰ ਚੱਲਦਾ ਹੈ, ਇਹਦੀ ਹਰ ਡਿਮਾਂਡ ਪੂਰੀ ਕਰਨੀ। ਮਹਾਰਾਜ ਕਹਿੰਦੇ ਨੇ ਫਿਰ ਕਰਮ ਖੰਡ ਕੀ ਬਾਣੀ, ਪਰ ਉਹਦੀ ਪਛਾਣ ਕੀ ਹੈ? ਤਿੱਥੈ ਹੋਰ ਨਾ ਕੋਈ, ਉੱਥੇ ਇੱਕ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਵੱਲ ਧਿਆਨ ਨਹੀਂ ਹੁੰਦਾ। ਜਿਵੇਂ ਇੱਕ ਸੁਹਾਗਣ ਇਸਤਰੀ ਕਹਿੰਦੀ ਹੈ, ਮੇਰੇ ਪਤੀ ਵਰਗਾ ਕੋਈ ਨਹੀਂ, ਸਭ ਦੁਨੀਆ ਇੱਕ ਪਾਸੇ, ਉਹਦੇ ਵਰਗਾ ਕੋਈ ਹੈ ਹੀ ਨਹੀਂ। ਇਸੇ ਲਈ ਬਾਣੀ 'ਚ ਲਿਖਿਆ, ਢੂੰਡੈਂਦੀ ਏ ਸੁਹਾਗ ਕੂ ਤਉ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿਨਾ ਝਾਕ ਨਾ ਹੋਰ। ਉਹ ਆਪਣੇ ਪਤੀ ਤੋਂ ਬਿਨਾਂ ਹੋਰ ਦੂਜੇ ਪਾਸੇ ਵੱਲ ਤੱਕਦੀ ਹੈ। ਮਹਾਰਾਜ ਕਹਿੰਦੇ ਨੇ ਜਿਨ੍ਹਾਂ ਤੇ ਫਿਰ ਬਖਸ਼ਿਸ਼ ਹੋ ਜਾਂਦੀ, ਕਰਮ ਖੰਡ ਕੀ ਬਾਣੀ ਤਿੱਥੈ ਹੋਰ ਨਾ ਕੋਈ, ਉੱਥੇ ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਦੀ ਗੱਲ ਹੀ ਨਹੀਂ। ਇਹ ਨਹੀਂ ਵੀ ਜਿੱਥੇ ਕਿਸੇ ਨੇ ਕਿਹਾ ਚੱਲ ਉੱਥੇ ਚੱਲ। ਸਾਡੀ ਹਾਲਤ ਤੇ ਬਣ ਗਈ ਹੈ ਵੀ ਜਿਹਨੇ ਲਾਈ ਗੱਲੀ ਤੇ ਉਸੇ ਨਾਲ ਉੱਠ ਚੱਲੀ। ਜਿੱਥੇ ਵੇਖੋ ਸਿੱਖ ਹੀ ਸਭ ਜਗ੍ਹਾ ਜਾ ਰਹੇ। ਮੈਂ ਕਿਹਦਾ ਕਿਹਦਾ ਨਾਂ ਲਵਾਂ? ਰਾਧਾ ਸੁਆਮੀਆਂ ਦੇ ਜਾਓ ਉੱਥੇ ਸਿੱਖ, ਨਿਰੰਕਾਰੀਆਂ ਦੇ ਜਾਓ ਉੱਥੇ ਸਿੱਖ, ਸਭ ਪਾਸੇ ਸਿੱਖ ਹੀ ਜਾ। ਕਿਉਂ? ਆਪਣੇ ਗੁਰੂ ਤੇ ਭਰੋਸਾ ਹੀ ਨਹੀਂ। ਮਹਾਰਾਜ ਕਹਿੰਦੇ ਜਿਨ੍ਹਾਂ ਦਾ ਭਰੋਸਾ ਹੈ ਉਹ ਹੋਰ ਪਾਸੇ ਨਹੀਂ ਜਾਂਦੇ। ਕਰਮ ਖੰਡ ਕੀ ਬਾਣੀ, ਬੋਲੋ ਕਰਮ ਖੰਡ, ਤਿੱਥੈ ਹੋਰ ਨਾ ਕੋਈ।
ਪਰ ਇਸ ਅਵਸਥਾ ਤੇ ਮਾੜਾ ਮੋਟਾ ਬੰਦਾ ਨਹੀਂ ਠਹਿਰ ਸਕਦਾ। ਮੈਂ ਤਾਂ ਵੇਖਿਆ ਜਿੱਥੇ ਚਾਰ ਚੇਲੇ ਬਣ ਜਾਣ, ਉਹ ਆਪਣਾ ਪੰਥ ਹੀ ਵੱਖਰਾ ਕਰ ਲੈਂਦਾ। ਬਾਣੀ ਗੁਰੂ ਦੀ ਪੜ੍ਹਦੇ ਨੇ, ਪ੍ਰਮਾਣ ਇੱਥੋਂ ਦੇਣਗੇ, ਦੁਕਾਨ ਆਪਣੀ ਚਲਾਉਣਗੇ, ਕਿਉਂਕਿ ਉਹ ਜਰ ਨਹੀਂ ਸਕਦੇ। ਮੇਰੇ ਕੋਲ ਸਮਾਂ ਥੋੜ੍ਹਾ ਰਹਿ ਗਿਆ। ਆਂਦੇ ਨੇ ਜਿਹੜਾ ਸ਼ੇਰਨੀ ਦਾ ਦੁੱਧ ਹੈ ਨਾ, ਉਹ ਸੋਨੇ ਦੇ ਭਾਂਡੇ ਬਿਨਾਂ ਨਹੀਂ ਰਹਿ ਸਕਦਾ। ਹੋਰ ਜਿਤਨੀਆਂ ਧਾਤੂਆਂ ਨੇ ਉਹ ਫਟ ਜਾਂਦੀਆਂ। ਹੁਣ ਇਹਨੂੰ ਸਮਝਾਉਣ ਲਈ ਬੜਾ ਟਾਈਮ ਚਾਹੀਦਾ। ਕਹਿਣ ਦਾ ਮਤਲਬ ਇਹ ਜਿਹੜੀ ਆਤਮਿਕ ਬਲ ਹੈ, ਸ਼ਕਤੀ ਹੈ, ਇਹਨੂੰ ਸੰਭਾਲਣਾ ਬੜਾ ਔਖਾ। ਲੋਕ ਲੁੱਟਣ ਵਾਲੇ ਆ ਜਾਂਦੇ ਨੇ ਤੇ ਜਿਹੜੇ ਥੋੜ੍ਹੇ ਹੁੰਦੇ ਨੇ ਉਹ ਲੁੱਟੇ ਜਾਂਦੇ। ਕਰਮ ਖੰਡ ਕੀ ਬਾਣੀ ਜ਼ੋਰ, ਤਿੱਥੈ ਹੋਰ ਨਾ ਕੋਈ, ਤਿੱਥੈ ਜੋਧ ਮਹਾਬਲ ਸੂਰ। ਜੋਧ ਦਾ ਮਤਲਬ ਯੋਧੇ, ਮਹਾਬਲੀ ਸੂਰਮੇ ਉੱਥੇ ਟਿਕ ਸਕਦੇ ਨੇ। ਗੁਰੂ ਕੇ ਸਿੱਖਾਂ ਵੱਲ ਵੇਖੋ, ਬਾਬਾ ਬੁੱਢਾ ਜੀ ਦਾ ਕਿੰਨਾ ਵੱਡਾ ਸਥਾਨ ਸੀ, ਜਿਨ੍ਹਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਵੀ ਗੁਰਤਾ ਗੱਦੀ ਦਿੱਤੀ, ਗੁਰੂ ਅਮਰਦਾਸ ਜੀ ਨੂੰ ਵੀ, ਗੁਰੂ ਰਾਮਦਾਸ ਜੀ ਨੂੰ, ਗੁਰੂ ਅਰਜਨ ਦੇਵ ਜੀ ਨੂੰ, ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਇੰਨੇ ਗੁਰੂਆਂ ਦੇ ਦਰਸ਼ਨ ਵੀ ਕੀਤੇ, ਸੇਵਾ ਵੀ ਕੀਤੀ, ਪਰ ਉਹ ਕਦੇ ਕੁਝ ਬਣੇ ਨਹੀਂ, ਉਹ ਹਮੇਸ਼ਾ ਸੇਵਕ ਹੀ ਰਹੇ। ਇੱਥੇ ਤਾਂ ਜਿਹਨੂੰ ਥੋੜ੍ਹਾ ਜਿਹਾ ਮਿਲ ਜਾਏ ਉਹ ਆਂਹਦਾ ਮੈਂ ਹੀ ਸਭ ਕੁਝ ਹਾਂ। ਈਵਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਪਾਸੇ ਰੱਖ ਦਿੰਦੇ ਨੇ, ਆਪ ਮੱਥੇ ਟਿਕਾਉਣ ਲੱਗ ਪੈਂਦੇ ਨੇ। ਇਸ ਅਵਸਥਾ ਤੇ ਕੋਈ ਸੂਰਮੇ ਟਿਕਦਾ। ਤਿੱਥੈ ਜੋਧ ਮਹਾ ਤਿਨ ਮੈਂ ਰਾਮ ਰਿਹਾ ਭਰਪੂਰ। ਉਹਨਾਂ ਦੇ ਅੰਦਰ ਉਹ ਰਾਮ। ਹੁਣ ਇਹ ਨਿਰਣਾ ਕਰਨਾ ਤੇ ਜ਼ਰੂਰੀ ਹੈ। ਮੈਨੂੰ ਪਤਾ ਕਈ ਪ੍ਰੇਮੀ ਆਖਣਗੇ, ਗਿਆਨੀ ਜੀ ਗੁਰੂ ਗ੍ਰੰਥ ਸਾਹਿਬ 'ਚ ਰਾਮ ਅੱਖਰ ਕਿੰਨੀ ਵਾਰੀ ਆਉਂਦਾ? ਮੈਂ ਕਿਹਾ ਫਿਰ ਕੀ ਹੋ ਜਾਏਗਾ? ਰਾਮ ਦਾ ਮਤਲਬ ਸਮਝੋ। ਠੀਕ ਹੈ, ਸ਼੍ਰੀ ਰਾਮਚੰਦਰ ਜੀ ਦਾ ਨਾਮ ਵੀ ਆਉਂਦਾ ਹੈ ਉੱਥੇ, ਜੋ ਹੈ ਉਹ ਵੀ ਮੈਨੂੰ ਪਤਾ ਹੈ, ਪਰ ਜਿੱਥੇ ਰਾਮ ਰਮੇ ਹੋਏ, ਰਾਮ ਦੀ ਗੱਲ ਹੈ, ਉੱਥੇ ਰਾਮ ਉਹ ਹੈ। ਤੁਸੀਂ ਖਿੱਚ ਧੂ ਕੇ ਲਿਜਾਣਾ ਚਾਹੋ ਤੇ ਨਹੀਂ ਜਾ ਸਕਦੇ। ਉੱਥੇ ਤੇ ਲਿਖਿਆ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਕਸ਼ਮਣ ਵਿਛੜ ਗਏ। ਇਹ ਰਾਮ ਉਹ ਹੈ ਜਿਹੜਾ ਸਭ ਜਗ੍ਹਾ ਰਮਿਆ ਹੋਇਆ ਜ਼ਰੇ ਜ਼ਰੇ।
ਤਿੱਥੈ ਹੋਰ ਨ ਕੋਈ ਹੋਰ, ਤਿੱਥੈ ਜੋਧ ਮਹਾ ਬਰਸੂਰ ਤਿਨ ਮੈਂ। ਭਰਪੂਰ ਦਾ ਮਤਲਬ ਕੀ ਹੁੰਦਾ? ਨੱਕੋ ਨੱਕ ਭਰਿਆ ਹੋਇਆ। ਉਹ ਰਾਮ ਤੋਂ ਬਿਨਾਂ ਹੋਰ ਕਿਸੇ ਦੀ ਗੱਲ ਹੀ ਨਹੀਂ ਕਰਦੇ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ। ਹੁਣ ਕਈਆਂ ਨੇ ਖਿੱਚ ਧੂ ਕੇ ਆਖਿਆ ਜੀ ਇੱਕ ਸੀਤੋ ਸੀ, ਇੱਕ ਸੀਤਾ ਸੀ, ਇੱਕ ਮਾਤਾ ਸੀਤਾ। ਨਹੀਂ ਨਹੀਂ, ਪੰਜਾਬੀ ਦਾ ਸਾਡਾ ਇੱਕ ਤਰੀਕਾ ਹੈ ਕਿ ਜਿਹੜੀ ਗੱਲ ਨੂੰ ਅਸੀਂ ਦੋਹਰੀ ਵਾਰੀ ਕਹਿਣਾ ਹੋਵੇ ਨਾ, ਤੈਨੂੰ ਕਹਿ ਦਿੱਤਾ, ਕਹਿ ਦਿੱਤਾ, ਸੁਣ ਲਿਆ, ਸੁਣ ਲਿਆ, ਖਾ ਲਿਆ, ਖਾ ਲਿਆ, ਇਹ ਉਹ ਗੱਲ ਹੈ। ਸੀਤੋ ਸੀਤਾ ਦਾ ਮਤਲਬ ਚੰਗੀ ਤਰ੍ਹਾਂ ਸੀਤਾ ਹੋਇਆ। ਉਹਨਾਂ ਦਾ ਮਨ ਪਰਮਾਤਮਾ ਦੀ ਮਹਿਮਾ ਵਡਿਆਈ ਦੇ ਅੰਦਰ ਚੰਗੀ ਤਰ੍ਹਾਂ ਸੀਤਾ ਜਾ, ਤਾਂ ਕਿ ਰੂਪ ਨਾ ਉਹਨਾਂ ਦੀ ਸੁੰਦਰਤਾ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਨਾ ਉਹ ਮਰੈ ਨਾ ਠਾਗੇ ਜਾਣ, ਨਾ ਉਹ ਕਦੇ ਆਤਮਿਕ ਮੌਤੇ ਮਰਦੇ ਨੇ ਤੇ ਨਾ ਉਹ ਮਾਇਆ ਤੋਂ ਵਿਕਾਰਾਂ ਤੋਂ ਠੱਗੇ ਜਾਂਦੇ। ਜਿਨ ਕੈ ਰਾਮ ਵਸੈ। ਹੁਣ ਜਦੋਂ ਤੁਸੀਂ ਇਸ ਤਰ੍ਹਾਂ ਪਾਠ ਕਰੋਗੇ ਨਾ, ਅਰਥ ਤੇ ਤੁਹਾਡੇ ਆਪਣੇ ਆਪ ਹੀ ਸਾਹਮਣੇ ਆ ਜਾਣਗੇ, ਪਰ ਜੇ ਤੁਹਾਡਾ ਧਿਆਨ ਕਿਧਰੇ ਹੋਰ ਹੋਵੇਗਾ ਤੇ ਪਾਠ ਕਿਧਰੇ ਹੋਰ ਹੋਵੇਗਾ, ਫਿਰ ਨਹੀਂ ਗੱਲ ਬਣਨੀ। ਅਖੀਰ ਵਿੱਚ ਮਹਾਰਾਜ ਕਹਿੰਦੇ ਨੇ, ਤਿੱਥੈ ਭਗਤ ਵਸੈ ਕੇ ਲੋ। ਕੇ ਲੋ ਦਾ ਮਤਲਬ ਕਈ ਲੋਕਾਂ ਦੇ ਭਗਤ ਉੱਥੇ ਵਸਦੇ। ਇਹ ਨਹੀਂ ਵੀ ਸਿਰਫ ਇੰਡੀਆ ਦੇ ਹੀ ਭਗਤ ਨੇ, ਹੋਰ ਵੀ ਬੜੇ ਭਗਤ ਨੇ। ਤਿੱਥੈ ਉਸ ਅਵਸਥਾ ਵਿੱਚ ਭਗਤ, ਭਗਤ ਦਾ ਤੱਤਾ ਮੁਕਤਾ ਹੈ, ਪਲੂਰਲ ਹੈ। ਤਿੱਥੈ ਭਗਤ ਵਸੈ ਕੇ ਲੋ, ਕਈ ਲੋਕਾਂ ਦੇ ਭਗਤ ਵਸਦੇ, ਸਭ ਜਗ੍ਹਾ ਭਗਤ ਹੈ। ਤੇ ਕਰੈ ਆਨੰਦ ਸੱਚਾ ਮਨ ਸੋਏ। ਉਹ ਫਿਰ ਹਰ ਵੇਲੇ ਆਨੰਦ ਵਿੱਚ ਰਹਿੰਦੇ, ਕਿਉਂਕਿ ਸੱਚਾ ਮਨ ਸੋਏ, ਮਨ ਦੇ ਨੰਨੇ ਨੂੰ ਸਿਹਾਰੀ ਹੈ। ਕੀ ਮਤਲਬ ਹੈ? ਮਨ ਵਿੱਚ, ਉਹਨਾਂ ਦੇ ਮਨ ਵਿੱਚ ਹਰ ਵੇਲੇ ਸੱਚਾ ਵਸਦਾ। ਹੁਣ ਕੀ ਬਣ ਗਿਆ? ਸੱਚਖੰਡ। ਇਸ ਅਵਸਥਾ ਤੇ ਪਹੁੰਚ ਜਾਣਾ, ਟਿਕ ਜਾਣਾ, ਇਹਨੂੰ ਸੱਚਖੰਡ ਕਹਿੰਦੇ। ਉਹਨਾਂ ਨੂੰ ਤੇ ਅਕਾਲ ਪੁਰਖ ਵਿੱਚ ਕੋਈ ਵੱਖਰਾਪਨ ਨਹੀਂ। ਸੱਚਖੰਡ ਵਸੈ ਕਰ ਕਰ ਵੇਖੈ, ਉਹ ਫਿਰ ਸਾਰੀ ਸ੍ਰਿਸ਼ਟੀ ਦੇ ਜੀਵਾਂ ਨੂੰ ਨਿਹਾਲ ਨਜ਼ਰ ਜਿਹੜੀ ਹੁੰਦੀ ਹੈ ਨਾ, ਬਖਸ਼ਿਸ਼ ਕਰਨੀ, ਪ੍ਰਸੰਨ ਹੋਣਾ, ਉਹ ਫਿਰ ਉਹਨਾਂ ਤੇ ਹਰ ਵੇਲੇ ਵਾਹਿਗੁਰੂ ਦੀ ਕਿਰਪਾ ਰਹਿੰਦੀ। ਤਿੱਥੈ ਖੰਡ ਮੰਡਲ ਵਰਭੰਡ, ਉਸ ਅਵਸਥਾ ਵਿੱਚ ਕਈ ਖੰਡ, ਕਈ ਮੰਡਲ, ਕਈ ਵਰਭੰਡ ਨਜ਼ਰ ਆਉਂਦੇ ਹਨ। ਮਹਾਰਾਜ ਕਹਿੰਦੇ ਜੇ ਕੋ ਕਥੈ ਤਾਂ ਅੰਤ ਨਾ, ਜੇ ਕੋਈ ਕਹੇ ਜੀ ਸਾਨੂੰ ਲਿਖ ਕੇ ਦੱਸੋ, ਸਾਨੂੰ ਬੋਲ ਕੇ ਦੱਸੋ, ਕੋਈ ਨਹੀਂ ਦੱਸ ਸਕਦਾ, ਅੰਤ ਹੀ ਨਹੀਂ ਕੋਈ। ਤਿੱਥੈ ਲੋ ਲੋ ਆਕਾਰ, ਕਈ ਲੋਕ ਹਨ, ਕਈ ਆਕਾਰ ਰਚਨਾ ਹਨ, ਪਰ ਜਿਵ ਜਿਵ ਹੁਕਮ ਤਿਵੈ ਤਿਵ, ਜਿਵੇਂ ਜਿਵੇਂ ਉਸ ਅਕਾਲ ਪੁਰਖ ਦਾ ਹੁਕਮ ਹੁੰਦਾ ਉਹਦੇ ਮੁਤਾਬਕ ਉਹ ਕਾਰ ਕਰਦੇ ਹਨ। ਤੇ ਉਹ ਅਕਾਲ ਪੁਰਖ ਜਿਹੜਾ ਵੇਖੈ ਵਿਗਸੈ ਕਰ ਵਿਚਾਰ, ਉਹ ਵੇਖਦਾ ਵੀ ਹੈ। ਜਿਵੇਂ ਤੁਸੀਂ ਆਪਣੇ ਪੁੱਤਰਾਂ ਧੀਆਂ ਬੱਚਿਆਂ ਨੂੰ ਕੰਮ ਕਰਦਿਆਂ, ਖੇਡਦਿਆਂ, ਕੁੱਦਦਿਆਂ ਵੇਖ ਕੇ ਖੁਸ਼ ਹੁੰਦੇ ਹੋ, ਉਹ ਵੀ ਖੁਸ਼ ਹੁੰਦੇ। ਵੇਖੈ ਵਿਗਸੈ। ਪਾਤਸ਼ਾਹ ਕਹਿੰਦੇ ਨੇ ਭਾਈ ਇਸ ਤੋਂ ਅੱਗੇ ਕੁਝ ਕਿਹਾ ਨਹੀਂ ਜਾ ਸਕਦਾ। ਨਾਨਕ ਕਥਨਾ ਕਰੜਾ ਸਾਰ। ਕਥਨਾ ਦਾ ਮਤਲਬ ਕਥਨ ਕਰਨਾ, ਇਹ ਬੜਾ ਹੀ ਔਖਾ ਹੈ। ਕਿੰਨਾ ਔਖਾ ਹੈ? ਜਿੰਨਾ ਕਰੜਾ ਸਾਰ। ਇੱਥੇ ਹੁਣ ਸਾਰ ਦਾ ਮਤਲਬ ਹੈ ਲੋਹਾ, ਫੁਲਾਦ। ਜਿਵੇਂ ਲੋਹੇ ਨੂੰ ਚਬਾਣਾ ਬਹੁਤ ਔਖਾ ਹੈ, ਇਸੇ ਤਰ੍ਹਾਂ ਇਹਦਾ ਵਰਣਨ ਕਰਨਾ ਬਹੁਤ ਔਖਾ।